ਇਹ ਬਹੁਤ ਹੀ ਵਧੀਆ ਔਰ ਨੇਕ ਕੰਮ ਹੈ। ਤੁਸੀਂ ਜਾਣਦੇ ਹੋ ਕਿ ਵਾਤਾਵਰਨ ਜਿਹੜਾ ਹੈ ਦਿਨ ਬ ਦਿਨ ਉਹ ਖਰਾਬ ਹੁੰਦਾ ਜਾ ਰਿਹਾ ਹੈ। ਤੇ ਇਹਦੇ ਨਾਲ ਵਾਤਾਵਰਨ ਜਿਹੜਾ ਹੈ ਉਹ ਸਾਫ਼ ਰਹਿੰਦਾ ਹੈ।
ਤੇ ਅੱਜ ਆਜ਼ਾਦ ਫਾਊਂਡੇਸ਼ਨ ਵੱਲੋਂ ਸ਼ਜਰਕਾਰੀ ਮੁਹਿੰਮ ਦੀ ਇਫਤਤਾਹ ਕੀਤੀ ਗਈ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਇਹ ਬਹੁਤ ਹੀ ਵਧੀਆ ਔਰ ਨੇਕ ਕੰਮ ਹੈ। ਸ਼ਜਰਕਾਰੀ ਜਿਹੜੀ ਹੈ, ਬੂਟੇ ਦਰਖਤ ਲਾਉਣਾ, ਇਹ ਇੱਕ ਬਹੁਤ ਵੱਡੀ ਇਨਸਾਨੀਅਤ ਦੀ ਸੇਵਾ ਹੈ। ਅੱਜ ਜਿਹੜੇ ਤੁਸੀਂ ਇਹ ਬੂਟੇ ਲਾ ਰਹੇ ਹੋ, ਕੱਲ੍ਹ ਨੂੰ ਦੋ ਸਾਲਾਂ ਨੂੰ, ਚਾਰ ਸਾਲਾਂ ਨੂੰ ਉਹਨਾਂ ਨੇ ਬਿਰਛ ਬਣ ਕੇ ਛਾਂ ਵੀ ਦੇਣੀ ਹੈ, ਫੁੱਲ ਤੇ ਫਲ ਵੀ ਦੇਣੇ ਨੇ ਔਰ ਇਹਦੇ ਨਾਲ ਵਾਤਾਵਰਨ ਜਿਹੜਾ ਹੈ ਉਹ ਸਾਫ਼ ਰਹਿੰਦਾ ਹੈ। ਤੁਸੀਂ ਜਾਣਦੇ ਹੋ ਕਿ ਵਾਤਾਵਰਨ ਜਿਹੜਾ ਹੈ ਦਿਨ ਬ ਦਿਨ ਉਹ ਖਰਾਬ ਹੁੰਦਾ ਜਾ ਰਿਹਾ ਹੈ। ਦਰਖਤਾਂ ਦੀ ਘਾਟ ਕਰਕੇ ਇਹ ਵਾਤਾਵਰਨ ਜਿਹੜਾ ਹੈ ਇਹਦੇ ਵਿੱਚ ਬੜੀ ਪ੍ਰਦੂਸ਼ਣਤਾ ਫੈਲ ਰਹੀ ਹੈ ਔਰ ਦਰਖਤ ਵਾਤਾਵਰਨ ਨੂੰ ਸਾਫ਼ ਕਰਨ 'ਚ ਅਹਿਮ ਰੋਲ ਅਦਾ ਕਰਦੇ ਨੇ।